ਸਤਿ ਸ੍ਰੀ ਅਕਾਲ ਜੀ। ਇਹ ਜਿਹੜਾ ਬਿਪਰਵਾਦ ਨੇ ਸਾਡੇ ਨਾਲ ਕਾਲਪਨਿਕ ਚੀਜ਼ਾਂ ਜੋੜੀਆਂ, ਖਾਸ ਤੌਰ ਤੇ ਜਿਹੜਾ ਪਾਣੀ ਦੇ ਵਿੱਚ ਚੁੱਭੀ ਲਾਉਣ ਦਾ ਕਨਸੈਪਟ ਹੈ ਨਾ, ਪਾਣੀ ਦੇ ਵਿੱਚ ਗਏ ਔਰ ਗਿਆਨ ਹੋ ਗਿਆ ਜਾਂ ਪਾਣੀ 'ਚ ਗਏ ਤੇ ਰੋਗ ਠੀਕ ਹੋ ਗਏ, ਇਹ ਇਹਨਾਂ ਨੇ ਗੁਰੂ ਨਾਨਕ ਸਾਹਿਬ ਤੋਂ ਹੀ ਜੋੜ ਦਿੱਤਾ ਸੀ। ਗੁਰੂ ਨਾਨਕ ਸਾਹਿਬ ਦੇ ਧਿਆਨ ਬਾਰੇ ਕਿ ਉਹ ਜਦੋਂ ਨਦੀ ਦੇ ਵਿੱਚ ਗਏ, ਉਹਨੂੰ ਕ੍ਰਾਸ ਕਰਕੇ ਇਕਾਂਤ ਦੇ ਵਿੱਚ ਗਏ, ਲੇਕਿਨ ਬਿਪਰ ਨੇ ਉਹਦੇ ਨਾਲ ਜੋੜ ਦਿੱਤਾ ਕਿ ਇਹ ਨਦੀ ਕ੍ਰਾਸ ਨਹੀਂ ਕੀਤੀ, ਉਹ ਤਿੰਨ ਦਿਨ ਨਦੀ ਦੇ ਵਿੱਚ ਚਲੇ ਗਏ, ਤਿੰਨ ਦਿਨ ਬਾਅਦ ਨਿਕਲੇ ਕਿਉਂਕਿ ਇਹ ਚਮਤਕਾਰ ਹੋ ਗਿਆ ਤੇ ਫਿਰ ਉਹਨਾਂ ਨੂੰ ਗਿਆਨ ਹੋਇਆ ਤੇ ਉਹਨਾਂ ਨੇ ਬਾਣੀ ਦੀ ਗੱਲ ਕੀਤੀ। ਅਸੀਂ ਵੀ ਇਹੀਓ ਮੰਨਦੇ ਰਹਿੰਦੇ ਹਾਂ, ਕਿਉਂਕਿ ਕਥਾਵਾਚਕ ਜਿੰਨਾ ਵੀ ਸਾਡੇ ਹੈਗੇ ਨੇ ਉਹ ਤੇ ਕਹਾਣੀਕਾਰ ਨੇ, ਉਹ ਇਹਨਾਂ ਚੀਜ਼ਾਂ ਦੇ ਜਿਹੜੇ ਖੰਡਨ ਨੇ ਉਹ ਕਰਦੇ ਹੀ ਨਹੀਂ, ਉਹ ਸਹੀ ਗੱਲ ਨਹੀਂ ਦੱਸਦੇ ਕਿ ਗੁਰੂ ਨਾਨਕ ਸਾਹਿਬ ਇਕਾਂਤ ਦੇ ਵਿੱਚ ਗਏ, ਉਸ ਨਦੀ ਨੂੰ ਪਾਰ ਕਰਕੇ ਉਸ ਜਗ੍ਹਾ ਦੇ ਉੱਪਰ ਜਿੱਥੇ ਉਹਨਾਂ ਨੇ ਕਿੰਨੇ ਸਾਲ ਧਿਆਨ ਕੀਤਾ। ਧਿਆਨ ਦੀ ਗੱਲ ਨਹੀਂ ਕਰਨਗੇ, ਕਿਉਂਕਿ ਜੇਕਰ ਗੁਰੂ ਨਾਨਕ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਿੱਖ ਨੂੰ ਧਿਆਨ ਦੇ ਨਾਲ ਜੋੜ ਦਿੱਤਾ ਤੇ ਦੁਕਾਨ ਬੰਦ ਹੋ ਗਈ। ਕਹਾਣੀਆਂ, ਬਾਕੀ ਚੀਜ਼ਾਂ, ਝੂਠ, ਫਰੇਬ, ਇਸ ਤਰ੍ਹਾਂ ਦਾ ਬਿਪਰਵਾਦ ਜਿਹਦੇ ਤੋਂ ਅੰਧ ਵਿਸ਼ਵਾਸ ਵੱਧਦਾ ਉਹ ਖਤਮ ਹੋ ਜਾਏਗਾ। ਉਸੇ ਦੀ ਦੂਸਰੀ ਮਿਸਾਲ, ਪਹਿਲੇ ਗੁਰੂ ਨਾਨਕ ਸਾਹਿਬ ਨਾਲ ਪਾਣੀ ਦੀ ਗੱਲ ਜੋੜਤੀ ਕਿ ਗੁਰੂ ਨਾਨਕ ਸਾਹਿਬ ਵੀ ਪਾਣੀ 'ਚ ਗਏ ਸਨ ਤੇ ਉਹਨਾਂ ਨੂੰ ਗਿਆਨ ਹੋ ਗਿਆ। ਦੂਸਰੀ ਰਜਨੀ ਵਾਲੀ ਕਹਾਣੀ ਕਿ ਰਜਨੀ ਦੇ ਪਤੀ ਨੇ ਉਹਦੇ ਚੁੱਭੀ ਲਾਈ ਜਿੱਥੇ ਬੇਰੀ ਹੈ, ਤੇ ਜਦੋਂ ਉਹ ਠੀਕ ਹੋ ਗਏ ਤੇ ਫਿਰ ਗੁਰੂ ਸਾਹਿਬਾਨਾਂ ਨੇ ਉੱਥੇ ਸਰੋਵਰ ਸਾਹਿਬ ਦੀ ਸਥਾਪਨਾ ਤੇ ਹਰਮੰਦਰ ਸਾਹਿਬ ਸਾਜੇ। ਫਿਰ ਪਾਣੀ, ਪਾਣੀ ਦੇ ਵਿੱਚ ਚੁੱਭੀ, ਉੱਥੇ ਗਿਆਨ ਮਿਲ ਗਿਆ, ਇੱਥੇ ਸਰੀਰ ਠੀਕ ਹੋ ਗਿਆ। ਮਤਲਬ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਪੰਚਮ ਪਾਤਸ਼ਾਹ ਗੁਰੂ ਅਰਜਨ ਪਾਤਸ਼ਾਹ ਤੱਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਬਾਣੀ ਕੇ ਬੋਹਿਥ ਥੇ, ਪਾਰ ਬ੍ਰਹਮ ਦਾ ਗਿਆਨ ਰੱਖਣ ਵਾਲੇ ਬ੍ਰਹਮ ਗਿਆਨੀ, ਉਹਨਾਂ ਦੇ ਗਿਆਨ ਦੀ ਕੀਮਤ ਜਿਹੜੀ ਹੈ ਇਹਨਾਂ ਨੇ ਇੱਕ ਚੁੱਭੀ ਦੇ ਨਾਲ ਜੋੜ ਦਿੱਤੀ ਹੈ ਕਿ ਤੁਸੀਂ ਆਪਣੇ ਗੁਰੂ ਨਾਲ ਨਾ ਜੁੜੋ, ਤੁਸੀਂ ਉਸ ਚੁੱਭੀ ਦੇ ਨਾਲ ਜੁੜੋ, ਉਸ ਪਾਣੀ ਦੇ ਵਿੱਚ ਜਾ ਕੇ। ਕਿਉਂਕਿ ਹੁਣ ਪਾਣੀ ਦੇ ਵਿੱਚ ਜਾਣ ਦਾ ਮਤਲਬ ਹੈਗਾ ਕਿ ਵੀ ਤੁਹਾਡੇ ਕੋਲ ਹੁਣ ਇਹਦਾ ਕੋਈ ਪ੍ਰਮਾਣ ਤਾਂ ਰਹਿ ਨਹੀਂ ਗਿਆ ਕਿ ਵੀ ਤੁਹਾਨੂੰ ਜਿਹੜਾ ਗਿਆਨ ਗੁਰੂ ਨਾਨਕ ਸਾਹਿਬ ਨੂੰ ਮਿਲਿਆ ਹੈ, ਉਹ ਗੁਰੂ ਨਾਨਕ ਸਾਹਿਬ ਦੇ ਸਿੱਖ ਨੂੰ ਨਹੀਂ ਮਿਲ ਸਕਦਾ, ਕਿਉਂਕਿ ਤੁਹਾਨੂੰ ਵੀ ਪਾਣੀ ਦੇ ਵਿੱਚ ਤਿੰਨ ਦਿਨ ਰਹਿਣਾ ਪਏਗਾ। ਜਿਹੜਾ ਕੋਹੜ, ਜਿਹੜੇ ਦੁੱਖ ਦਰਦ, ਜਿਹੜੀ ਬਿਮਾਰੀਆਂ ਰਜਨੀ ਦੇ ਪਤੀ ਦੀ ਠੀਕ ਹੋ ਸਕਦੀਆਂ ਸੀ, ਉਸ ਤੋਂ ਬਾਅਦ ਹੋਈਆਂ ਜਾਂ ਨਹੀਂ, ਤੇ ਲੇਕਿਨ ਉਹ ਤੁਹਾਨੂੰ ਨਹੀਂ ਮਿਲ ਸਕਦੀਆਂ। ਉਹ ਚਮਤਕਾਰ ਜਿਹੜੇ ਨੇ ਕਦੀ ਕਦੀ ਵਰਤਦੇ ਨੇ, ਰੋਜ਼ ਤੇ ਵਰਤਦੇ ਨੇ, ਕਿਉਂਕਿ ਉਹ ਪਾਣੀ ਦੀ ਮਿਆਦ ਜਿਹੜੀ ਐਕਸਪਾਇਰੀ ਡੇਟ ਨਾਲ ਆਈ ਸੀ। ਪਿੰਗਲਵਾੜੇ ਵਾਲੇ ਬਾਹਰ ਬੈਠੇ ਰਹੇ, ਉੱਥੇ ਰੋਗੀਆਂ ਦੀ ਸੇਵਾ ਕਰਦੇ ਰਹੇ, ਤੇ ਉਹਨਾਂ ਨੂੰ ਤੇ ਚਾਹੀਦਾ ਸੀ ਕਿ ਅੰਦਰ ਲਿਆ ਕੇ ਚੁੱਭੀ ਲਵਾਉਂਦੇ ਤੇ ਠੀਕ ਕਰਾ ਲੈਂਦੇ, ਕੀ ਜ਼ਰੂਰਤ ਸੀ ਇੰਨੀ ਸੇਵਾ ਕਰਨ ਦੀ?
ਔਰ ਇਹਦਾ ਸਾਰਾ ਦਾਇਤਵ ਮੈਂ ਆਪਣੇ ਸੋ ਕਾਲਡ ਕਥਾਵਾਚਕਾਂ ਨੂੰ, ਜਿਹੜੇ ਸਾਡੇ ਰਾਗੀ ਸਿੰਘ ਨੇ, ਜਿਹੜੇ ਪਾਠੀ ਸਿੰਘ ਨੇ, ਜਿਹੜੇ ਸੇਵਾਦਾਰ ਨੇ, ਜਿਹੜੇ ਗ੍ਰੰਥੀ ਨੇ, ਅਰਦਾਸੀਏ ਨੇ, ਮੈਂ ਉਹਨਾਂ ਤੇ ਇਹ ਗੱਲ ਕਹਿਣਾ ਚਾਹੁੰਦਾ, ਜਦੋਂ ਤੱਕ ਆਪ ਗੁਰਬਾਣੀ ਪੜ੍ਹੋਗੇ ਨਹੀਂ, ਗੁਰਬਾਣੀ ਬਣੋਗੇ ਨਹੀਂ, ਉਹ ਵਿਚਾਰ ਨਹੀਂ ਕਰੋਗੇ, ਸਿੱਖੋਗੇ ਨਹੀਂ, ਜੀਵਨ ਜਾਚ ਬਣਾਓਗੇ, ਫਿਰ ਤੁਹਾਨੂੰ ਇਹ ਭਰਮਾਂ ਤੋਂ ਪਹਿਲੇ ਤੁਸੀਂ ਆਪ ਦੂਰ ਹੋਵੋਗੇ ਤੇ ਫਿਰ ਸੰਗਤ ਨੂੰ ਕਰਾਓਗੇ। ਤੇ ਜੇਕਰ ਤੁਸੀਂ ਇਹ ਭਰਮਾਂ ਤੋਂ ਆਪ ਹੀ ਦੂਰ ਨਹੀਂ ਹੋ, ਤੇ ਫਿਰ ਤੁਸੀਂ ਕਿਉਂ ਇਹ ਠੇਕਾ ਚੁੱਕ ਲਿਆ ਕਿ ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕਥਾ ਵੀ ਕਰਨੀ ਹੈ, ਬਾਣੀ ਵੀ ਪੜ੍ਹਨੀ ਹੈ, ਸਭ ਕੁਝ ਕਰਨਾ ਹੈ, ਤੇ ਤੁਸੀਂ ਐਕਚੁਅਲ ਗਿਆਨ ਦੀ ਕੋਈ ਗੱਲ ਨਹੀਂ ਪਰੋਸਣੀ? ਇਹ ਗੱਲ ਕਿਉਂ ਨਹੀਂ ਦੱਸਦੇ ਸੰਗਤ ਨੂੰ ਕਿ ਗੁਰੂ ਨਾਨਕ ਸਾਹਿਬ ਧਿਆਨ ਦੇ ਵਿੱਚ ਕਿੰਨੇ ਸਾਲ ਰਹੇ, ਤਾਂ ਉਹ ਉਦਾਸੀਆਂ ਤੋਂ ਨਿਕਲੇ? ਤਾਂ ਉਸ ਤੋਂ ਬਾਅਦ ਜਦੋਂ ਧਿਆਨ ਦੇ ਵਿੱਚ ਉਹਨਾਂ ਨੇ ਟਰੈਵਲ ਕੀਤਾ, ਕਿਉਂਕਿ ਦੋ ਟਰੈਵਲਿੰਗ ਨੇ ਗੁਰੂ ਨਾਨਕ ਸਾਹਿਬ ਦੀਆਂ, ਇੱਕ ਸਰੀਰ ਤੋਂ, ਇੱਕ ਧਿਆਨ ਤੋਂ। ਧਿਆਨ ਤੋਂ ਪਾਰ ਬ੍ਰਹਮ ਤੱਕ ਗਏ, ਅਰਬਦ ਨਰਬਦ ਧੁੰਦੂਕਾਰਾ ਤੱਕ ਗਏ। ਫਿਰ ਜਦੋਂ ਉਹਨਾਂ ਨੇ ਸਭ ਦੇਖ ਲਿਆ, ਪ੍ਰਮਾਣਿਤ ਕਰ ਲਿਆ, ਆਪ ਕਰ ਲਿਆ, ਐਕਸਪੀਰੀਅੰਸ ਕਰ ਲਿਆ, ਫਿਰ ਉਹ ਦੁਨੀਆ ਨੂੰ ਗਿਆਨ ਦੇਣ ਨਿਕਲੇ। ਲੇਕਿਨ ਉਸ ਦੇ ਵਿੱਚ, ਦੋਨਾਂ ਦੇ ਵਿੱਚ ਕੀ ਹੈ, ਕੜੀ ਕੀ ਹੈ? ਧਿਆਨ। ਜਿਹੜੀ ਉਹ ਆਰਾਧਨਾ, ਜਿਹੜੇ ਧਿਆਨ ਦੇ ਸਿਮਰਨ ਚੋਂ ਕਿੰਨੇ ਕਿੰਨੇ ਸਾਲ ਬੈਠੇ ਰਹੇ ਉਸੇ ਨਦੀ ਦੇ ਕੰਢੇ, ਉਹ ਨਹੀਂ ਦੱਸਦੇ। ਚੁੱਭੀ ਲਾਈ ਜੀ, ਤਿੰਨ ਦਿਨ ਅੰਦਰ ਰਹੇ, ਇਹ ਦੱਸਦੇ ਨੇ। ਆਪ ਪੜ੍ਹੋ, ਆਪ ਗੁੜੋ, ਆਪ ਸਮਝੋ, ਆਪ ਵਿਚਾਰੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਰ ਬ੍ਰਹਮ ਗਿਆਨੀ ਨੂੰ। ਇਹ ਬਾਣੀ ਤੁਹਾਨੂੰ ਆਪ ਇਹਨਾਂ ਚੀਜ਼ਾਂ ਤੋਂ ਮੁਕਤ ਕਰੇਗੀ। ਨਹੀਂ ਤੇ ਫਿਰ ਗੁਰੂ ਨਾਨਕ ਸਾਹਿਬ ਇਹ ਬਾਣੀ ਦੇ ਕੇ ਹੀ ਕਿਉਂ ਜਾਂਦੇ? ਉਹ ਕਹਿੰਦੇ, ਮੇਰੇ ਨਾਲ ਹੀ ਜੁੜੇ ਰਹੋ, ਮੇਰੀਆਂ ਕਹਾਣੀਆਂ ਨਾਲ ਜੁੜੇ ਰਹੋ, ਤੁਹਾਨੂੰ ਮੈਂ ਮਾਰਗ ਨਹੀਂ ਦਿੰਦਾ, ਮੇਰੀ ਮੇਰੀਆਂ ਕਥਾਵਾਂ ਕਰਦੇ ਰਹਿਣਾ, ਮੇਰੀਆਂ ਕਹਾਣੀਆਂ ਦੀਆਂ। ਇਹ ਗੁਰਬਾਣੀ ਦਾ ਮਾਰਗ ਮੈਂ ਤੁਹਾਨੂੰ ਦੇ ਕੇ ਹੀ ਨਹੀਂ ਜਾਂਦਾ। ਲੇਕਿਨ ਉਹਨਾਂ ਨੇ ਖਾਲੀ ਆਪਣੀ ਹੀ ਨਹੀਂ, ਬਾਕੀ ਜਿਹੜੇ ਵੀ ਅਕਾਲ ਪੁਰਖ ਦੇ ਮੇਚ ਦੀ ਬਾਣੀ ਸਨ, ਉਹ ਵੀ ਉਹਨਾਂ ਨੇ ਸੰਗ੍ਰਹਿ ਕੀਤੀ। ਭਰਮਾਂ ਤੋਂ ਨਿਕਲੋ ਪਲੀਜ਼, ਇਹ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ। ਗੁਰੂ ਨਾਨਕ ਸਾਹਿਬ ਨੇ ਤੁਹਾਨੂੰ ਭਰਮਾਂ ਤੋਂ ਹੀ ਕੱਢਿਆ, ਸਾਰੀ ਉਮਰ ਕੱਢਦੇ ਰਹੇ ਨੇ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤੱਕ ਉਹ ਭਰਮਾਂ ਤੋਂ ਹੀ ਕੱਢਦੇ ਰਹੇ ਨੇ। ਉਹ ਭਰਮਾਂ ਤੋਂ ਕੱਢਦੇ ਰਹੇ ਨੇ, ਅਸੀਂ ਨਿਕਲ ਹੀ ਨਹੀਂ ਰਹੇ। ਅਸੀਂ ਫਿਰ ਘੁੰਮ ਕੇ ਕੋਹਲੂ ਦੇ ਬੈਲ ਦੀ ਤਰ੍ਹਾਂ ਉਹੀਓ ਸਭ ਕਰਨ ਲੱਗ ਪੈਂਦੇ ਹਾਂ। ਨਾ ਗੁਰੂ ਨਾਨਕ ਸਾਹਿਬ ਨੇ ਤਿੰਨ ਦਿਨ ਪਾਣੀ ਦੇ ਵਿੱਚ ਰਹੇ, ਉਹ ਇਕਾਂਤ ਦੇ ਵਿੱਚ ਗਏ ਤਿੰਨ ਦਿਨ ਵਾਸਤੇ, ਨਾ ਹੀ ਰਜਨੀ ਹੋਰਾਂ ਦੇ ਪਤੀ ਨੇ ਚੁੱਭੀ ਲਾਈ ਤੇ ਉਸ ਤੋਂ ਬਾਅਦ ਗੁਰੂ ਗੁਰੂ ਸਾਹਿਬਾਨਾਂ ਨੇ, ਗੁਰੂ ਰਾਮਦਾਸ ਪਾਤਸ਼ਾਹ, ਗੁਰੂ ਅਰਜਨ ਪਾਤਸ਼ਾਹ ਨੇ ਉਹ ਸਰੋਵਰ ਥਾਪਿਆ। ਇਹ ਦੋਨੋਂ ਗੱਲਾਂ ਗਲਤ ਨੇ। ਆਪ ਵਿਚਾਰੋ। ਮਿਹਰਬਾਨੀ, ਸ਼ੁਕਰੀਆ।